ਇਹ ਸਰ ਲੁਧਿਆਣੇ ਗਏ।
ਇਹ ਕੀ ਬਣ ਰਿਹਾ ਇੱਥੇ ਅਨਿਲ ਜੀ?
ਮੈਡਮ?
ਕੀ ਬਣ ਰਿਹਾ? ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ?
ਰਿਹਾਇਸ਼ੀ ਨਕਸ਼ਾ ਮੈਮ।
ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ?
33 ਫੁੱਟ ਛੱਡ ਕੇ ਹੋ ਸਕਦਾ ਮੈਮ।
ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ, ਇੱਥੇ ਘਰ ਬਣ ਸਕਦਾ?
33 ਫੁੱਟ ਛੱਡ ਕੇ ਹੁੰਦਾ ਮੈਮ, ਇਧਰੋਂ ਰੋਡ ਤੋਂ 33 ਫੁੱਟ ਤੇ 33 ਫੁੱਟ ਛੱਡ ਕੇ।
ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਵੀ?
ਦੁਕਾਨਾਂ ਬਣਾ ਰਹੇ ਜੀ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਕੋਈ ਵੀ ਇੱਥੇ ਘਰ ਹੈਗਾ ਹੋਰ? ਦੇਖੋ, ਇਹ ਜਿੱਥੇ ਇਹ ਘਰ ਬਣ ਰਿਹਾ, ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ।
ਤੁੜਵਾਤੀ ਹੈ ਮੈਮ ਅੱਜ ਸਵੇਰੇ ਆ ਕੇ।
ਇਹ ਤਾਂ ਮੈਂ ਆਉਣਾ ਹੈ ਹੁਣ, ਇਹ ਤਾਂ ਤੁਸੀਂ ਹੁਣ ਮੂਹਰੇ ਮੂਹਰੇ ਮੈਂ ਕਿਹਾ ਵੀ ਜੇਸੀਬੀ ਲੈ ਕੇ ਜਾਓ ਤੇ ਉੱਥੋਂ ਉਹਨੂੰ ਢਾਉਣਾ ਹੈ।
ਜੇਸੀਬੀ।
ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਹੋ। ਕਿਉਂ ਇਹ ਧੰਦੇ ਚਲਾਏ ਹੋਏ ਨੇ?
ਨਹੀਂ ਮੈਮ, ਆ
ਜਦੋਂ ਮੇਰੀ ਗੱਲ ਸੁਣੋ, ਤੁਸੀਂ ਆ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ? ਆਹ ਸੜਕ ਤੋਂ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ?
ਇਹਨਾਂ ਨੂੰ ਤਿੰਨ ਵਾਰੀ ਪਹਿਲਾਂ ਵੀ ਮਨਾ ਕੀਤਾ ਸੀ।
ਇਹ ਅੱਜ ਬਣੀ ਹੈ?
ਨਹੀਂ ਮੈਮ, ਤਿੰਨ ਵਾਰੀ।
ਇਹ ਅੱਜ ਬਣੀ ਹੈ?
ਸਾਹਿਬ ਤਿੰਨ ਵਾਰੀ ਮਨਾ
ਇਹ ਮੇਰੇ ਕਹੇ ਤੋਂ ਕਿਉਂ ਜੇਸੀਬੀ ਆਈ ਇੱਥੇ? ਚਲਾਓ ਇੱਥੇ ਸਾਰੇ ਤੇ ਬੁਲਡੋਜ਼ਰ ਇਹਦੇ ਤੇ। ਇੱਕ ਵੀ, ਮੇਰੀ ਗੱਲ ਸੁਣੋ ਧਿਆਨ ਨਾਲ, ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜਿਹੀ ਉਸਾਰੀ ਹੋ ਗਈ,
ਠੀਕ ਹੈ।
ਪਹਿਲਾਂ ਹੀ ਇਨਕੁਆਇਰੀਆਂ ਖੁੱਲ੍ਹੀਆਂ ਹੋਈਆਂ, ਚੰਗੀਆਂ ਖੁੱਲ੍ਹ ਜਾਣੀਆਂ।
ਠੀਕ ਹੈ।
ਈਓ ਨੂੰ ਇੱਥੇ ਆਉਣਾ ਚਾਹੀਦਾ ਸੀ। ਤੁਹਾਡੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ। ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ? ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ, ਜਿੱਥੇ ਜੀ ਕਰਦਾ ਹੈ। ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ, ਮੈਨੂੰ ਤਾਂ ਇੱਕ ਜੇਸੀਬੀ ਨਾਲ ਰੱਖਣੀ ਚਾਹੀਦੀ ਹੈ। ਸਾਫ਼ ਕਰੋ ਇਹਨੂੰ ਸਾਰੇ ਏਰੀਏ ਨੂੰ।
ਇਹ ਮੈਡਮ ਇਹਨਾਂ ਨੂੰ
ਇਹਦੀ ਇਨਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ।
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾਂ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ। ਇਹਨਾਂ ਦਾ ਘਰ ਦਾ ਨਕਸ਼ਾ ਕੈਂਸਲ ਕਰੋ ਇੱਥੋਂ।
ਠੀਕ ਹੈ ਮੈਮ, ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਹੋਏ।
ਇਹਦਾ ਘਰ ਦਾ ਨਕਸ਼ਾ ਕੈਂਸਲ ਕਰੋ।
ਤੁੜਵਾ ਰਿਹਾ ਮੈਂ, ਕਹਿੰਦਾ ਮੈਂ ਆਪਣੇ ਆਪ ਤੁੜਵਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਂਸਲ ਕਰੋ।
ਠੀਕ ਹੈ ਮੈਮ।
ਤੇ 100 ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ।
ਉਹ ਇੱਥੇ ਹੀ ਲਾ ਲਾ, ਇੱਥੇ ਹੀ ਲਾ ਲਾ। ਕਰ ਮੈਂ ਵੀਡੀਓ ਫੋਟੋ।
ਇੱਧਰੋਂ ਆਇਆ, ਇੱਥੇ ਦੇਖ।
ਆ ਇੱਟਾਂ ਤੋਂ ਬਲਰ ਮਾਰ ਗਿਆ।
ਇੱਟਾਂ ਤੋਂ ਬਲਰ ਮਾਰ ਗਿਆ।
ਸਹੀ ਗੱਲ ਹੈ, ਬਾਕੀ।